ਇੱਥੇ ਤਾਂ ਸਾਫ਼ ਹੀ ਦਿਸਦਾ, ਇੱਕ ਸਾਬਤ ਸੂਰਤ ਸਿੱਖ ਦੇ ਨਾਲ 35-40 ਜਾਣੇ, ਉਹ ਵੀ ਇੱਕ ਵਕੀਲ ਯੂਨੀਫਾਰਮ ਦੇ ਵਿੱਚ, ਕਾਲਿਆਂ ਕੋਟਾਂ ਦੇ ਵਿੱਚ ਉਹਨੂੰ ਬੁਰੀ ਤਰ੍ਹਾਂ ਨਾਲ ਮਾਰ ਰਹੇ ਆ। ਤੇ ਤੁਸੀਂ 35-35, 40-40 ਜਣਿਆਂ ਨੇ ਰਲ ਕੇ ਇੱਕ ਬੰਦੇ ਨੂੰ ਢਾਹ ਲੈਣਾ ਆ, ਤੇ ਫਿਰ ਤੁਸੀਂ ਅਦਾਲਤਾਂ ਬੰਦ ਕਰਵਾ ਦਿਓ। ਕੋਈ ਵੀ ਬੰਦਾ ਜਿਹੜਾ ਉਹਨੂੰ ਫੜ ਨਹੀਂ ਰਿਹਾ, ਉਹਨੂੰ ਬਚਾ ਨਹੀਂ ਰਿਹਾ, ਉਲਟਾ ਉਹਦੇ ਠੁੱਡੇ ਮਾਰੇ ਜਾਂਦੇ ਆ, ਉਹਨੂੰ ਮਾਰਿਆ ਜਾਂਦਾ ਹੈ, ਉਹਨੂੰ ਕੁੱਟਿਆ ਜਾਂਦਾ।
ਹਾਈ ਕੋਰਟ ਦੇ ਵਕੀਲ ਹੋਣ, ਪਰ ਇੱਕ ਆਪਣੇ ਹੀ ਸਿੱਖ ਵਕੀਲ ਦੀ ਉਹਨਾਂ ਦੇ ਵੱਲੋਂ ਇੰਨੇ ਬੁਰੇ ਤਰੀਕੇ ਦੇ ਨਾਲ ਕੁੱਟਮਾਰ ਕੀਤੀ ਜਾ ਰਹੀ।
ਸ਼ਰੇਆਮ ਜੋ ਗੁੰਡਾਗਰਦੀ ਹੋਈ, ਉਹ ਵੀ ਇੱਕ ਕੋਰਟ ਦੇ ਵਿੱਚ, ਇਹ ਬੜੀ ਵੱਡੀ ਤਰਾਸਦੀ ਹੈ। ਇਨਸਾਨੀਅਤ ਨਾਤੇ ਜਿਹੜਾ ਇੱਕ ਲੜਕੀ ਦੇ ਨਾਲ ਜਿੱਥੇ ਕੋਈ ਨਹੀਂ ਖੜਦਾ ਸੀ, ਉੱਥੇ ਇਹ ਇਕੱਲਾ ਸਿੰਘ ਜਿਹੜਾ ਉਸ ਅਦਾਲਤ ਦੇ ਵਿੱਚ ਉਸ ਦੇ ਨਾਲ ਇੱਕ ਕਾਨੂੰਨੀ ਪ੍ਰਕਿਰਿਆ ਦੇ ਵਿੱਚ ਖੜਾ ਸੀ। ਇਹਦੇ 'ਚ ਅਦਾਲਤਾਂ ਦੀ ਬਹੁਤ ਵੱਡੀ ਤੌਹੀਨ ਹੋਈ ਆ, ਕਿਉਂਕਿ ਅਦਾਲਤ ਦੇ ਵਿਹੜੇ 'ਚ ਇਹ ਸਾਰਾ ਇਨਸੀਡੈਂਟ ਹੋਇਆ। ਇੱਕ ਨੰਗੀ ਕਰਦ ਨਹੀਂ ਤੁਸੀਂ ਅੰਦਰ ਲੈ ਕੇ ਜਾ ਸਕਦੇ, ਤਾਂ ਉਹ ਬੰਦਾ ਉਹ ਹਥਿਆਰ ਕੋਰਟ ਦੇ ਵਿੱਚ ਕਿੱਦਾਂ ਲੈ ਗਿਆ? ਸਿੱਖੀ ਦੇ ਕਕਾਰ ਆ ਜਿਹੜੇ, ਤੁਸੀਂ ਉਹਨਾਂ ਨੂੰ ਇੱਕ ਆਰਮ ਐਕਟ ਲਵਾ ਰਹੇ ਹੋ। ਆਰਮ ਐਕਟ ਉਹਦੇ ਤੇ ਲੱਗਦਾ ਜਿਹਦੇ ਕੋਲ ਨਜਾਇਜ਼ ਹਥਿਆਰ ਹੋਣ, ਜਿਹਦੇ ਕੋਲ ਵੈਪਨ ਹੋਣ, ਜਿਹਦੇ ਕੋਲ ਅਨਲੀਗਲ ਵੈਪਨ ਹੋਣ, ਉਹ ਲੈ ਕੇ ਗਿਆ ਹੋਵੇ। ਤਾਂ ਕੀ ਜਿਹੜੇ ਸਿੱਖੀ ਦੇ ਮੰਨ ਲਓ ਇਹ ਕਕਾਰ ਆ, ਕੀ ਉਹ ਅਨਲੀਗਲ ਹੈ ਸਾਡੇ ਲਈ? ਕੁੱਟਮਾਰ ਵੀ ਉਸੇ ਬੰਦੇ ਨਾਲ ਕਰ ਲਈ, ਸਾਰਾ ਕੁਝ ਉੱਥੇ ਉਸੇ ਬੰਦੇ ਨਾਲ ਕਰ ਲਿਆ, ਪਰਚਾ ਵੀ ਉਹਦੇ ਤੇ ਪਵਾਤਾ। ਪਰਚੇ ਤਾਂ ਉਹਨਾਂ ਲੋਕਾਂ ਤੇ ਬਣਦੇ ਆ ਜਿਨ੍ਹਾਂ ਨੇ ਇੱਕ ਕੋਰਟ ਦੀ ਸ਼ਰਮ ਨਹੀਂ ਮੰਨੀ। ਸਾਡੇ ਸਿੱਖ ਵਕੀਲ ਵੀ ਹੈਗੇ ਆ, ਸਾਡੇ ਬੁੱਧੀਜੀਵੀ ਹੋਰ ਵੀ ਵਕੀਲ ਜਿਹੜੇ ਬਹੁਤ ਵਧੀਆ ਚੰਗੇ ਚੰਗੇ ਵਕੀਲ ਹੈਗੇ ਆ, ਉਹ ਕਿਉਂ ਨਹੀਂ ਬੋਲ ਰਹੇ ਇਸ ਪ੍ਰਣਾਲੀ ਤੇ? ਘੱਟੋ ਘੱਟ ਸਹੀ ਨੂੰ ਸਹੀ ਤੇ ਗਲਤ ਨੂੰ ਗਲਤ ਤਾਂ ਕਹਿ ਦੇਣ ਵੀਰ। ਕੀ ਉਹਦੇ ਕਕਾਰਾਂ ਦੀ ਬੇਅਦਬੀ ਨਹੀਂ? ਕਕਾਰ ਉਹਦਿਆਂ ਦੀ ਬੇਅਦਬੀ ਨਹੀਂ, ਕਕਾਰ ਗੁਰੂ ਪਾਤਸ਼ਾਹ ਦੀ ਬਖਸ਼ੀ ਹੋਈ ਇੱਕ ਮੋਹਰ ਹੈ। ਉਹਦਾ ਲਾਇਸੈਂਸ ਆ ਇੱਕ ਐਡਵੋਕੇਟ ਦਾ, ਉਹਦੀ ਵੀ ਨਾਲ ਐਡ ਆਨ ਕੀਤਾ ਗਿਆ ਵੀ ਇਹਦਾ ਲਾਇਸੈਂਸ ਆ ਜਿਹੜਾ ਇਹ ਰੱਦ ਕੀਤਾ ਜਾਵੇ।
ਪਿਛਲੇ ਦਿਨੀ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਖੂਬ ਵਾਇਰਲ ਹੁੰਦਾ ਤੁਸੀਂ ਵੀ ਦੇਖਿਆ ਹੋਵੇਗਾ ਕਿ ਹਾਈ ਕੋਰਟ ਦੇ ਵਿੱਚ ਇੱਕ ਵਕੀਲਾਂ ਦੀ ਭੀੜ ਦੇ ਵੱਲੋਂ ਇੱਕ ਸਿੱਖ ਵਕੀਲ ਨੂੰ, ਦਮਾਲਾਧਾਰੀ ਵਕੀਲ ਨੂੰ ਟਾਰਗੇਟ ਕੀਤਾ ਜਾ ਰਿਹਾ। ਤਾਂ ਇਸੇ ਦੇ ਤਹਿਤ ਜਿਹੜਾ ਵਕੀਲ ਹੈ ਸਿਮਰਨਜੀਤ ਸਿੰਘ ਅਬਾਸੀ, ਤਾਂ ਵੱਖ-ਵੱਖ ਧਾਰਾਵਾਂ ਦੇ ਤਹਿਤ ਉਹਦੇ ਉੱਪਰ ਮੁਕੱਦਮੇ ਦਰਜ ਕੀਤੇ ਗਏ ਨੇ, ਰਿਮਾਂਡ ਲਿਆ ਗਿਆ, ਤਾਂ ਪੁਲਿਸ ਦੀ ਹਿਰਾਸਤ ਦੇ ਵਿੱਚ ਹੈ। ਤਾਂ ਦੂਜੇ ਪਾਸੇ ਬਾਰ ਐਸੋਸੀਏਸ਼ਨ ਦੇ ਵੱਲੋਂ ਬਹੁਤ ਸਾਰੀਆਂ ਧਾਰਾਵਾਂ ਦੀ ਡਿਮਾਂਡ ਕੀਤੀ ਜਾ ਰਹੀ ਹੈ ਕਿ ਉਹ ਧਾਰਾਵਾਂ ਦੇ ਵਿੱਚ ਵਾਧਾ ਹੋਣਾ ਚਾਹੀਦਾ ਹੈ ਤੇ ਤਮਾਮ ਸਾਰੀਆਂ ਜਿਹੜੀਆਂ ਦਲੀਲਾਂ ਨੇ ਉਹ ਮੀਡੀਆ ਦੇ ਰਾਹੀਂ ਵੀ ਚਰਚਾਵਾਂ ਦੇ ਵਿੱਚ ਰਹੀਆਂ ਨੇ। ਪਰ ਹਾਲ ਦੇ ਵਿੱਚ ਇਸੇ ਮਾਮਲੇ ਦੇ ਵਿੱਚ ਇੱਕ ਨਵਾਂ ਕਹਿ ਸਕਦੇ ਹਾਂ ਕਿ ਫੇਰ ਬਦਲ ਹੁੰਦਾ ਹੋਇਆ ਨਜ਼ਰ ਆ ਰਿਹਾ। ਬਹੁਤ ਸਾਰੀਆਂ ਧਿਰਾਂ ਦੇ ਵੱਲੋਂ ਵੀ ਸਿਮਰਨਜੀਤ ਸਿੰਘ ਅਬਾਸੀ ਦੇ ਹੱਕ ਦੇ ਵਿੱਚ ਹਾਂ ਦਾ ਨਾਅਰਾ ਮਾਰਿਆ ਜਾ ਰਿਹਾ ਹੈ। ਇਸੇ ਦੇ ਬਾਬਤ ਗੱਲਬਾਤ ਕਰਾਂਗੇ। ਮੇਰੇ ਨਾਲ ਪਰਮਿੰਦਰ ਸਿੰਘ ਗਿੱਲ ਨੇ, ਇਹਨਾਂ ਨੇ ਵੀ ਵਕੀਲ ਸਿਮਰਨਜੀਤ ਸਿੰਘ ਅਬਾਸੀ ਦੇ ਹੱਕ ਦੇ ਵਿੱਚ ਹਮਾਇਤ ਕੀਤੀ ਹੈ ਔਰ ਜਿਹੜੇ ਲੋਕਾਂ ਦੇ ਵੱਲੋਂ ਜਾਂ ਜਿਹੜੇ ਵਕੀਲਾਂ ਦੇ ਸਮੂਹ ਦੇ ਵੱਲੋਂ ਇੱਕ ਵਕੀਲ ਨੂੰ ਟਾਰਗੇਟ ਕੀਤਾ ਜਾ ਰਿਹਾ, ਉਹਦੀ ਕੁੱਟਮਾਰ ਕੀਤੀ ਜਾ ਰਹੀ ਹੈ, ਤਾਂ ਉਸ ਚੀਜ਼ ਦੀ ਨਿੰਦਾ ਵੀ ਕੀਤੀ ਹੈ। ਗੱਲਬਾਤ ਕਰਦੇ ਬਾਈ, ਸਭ ਤੋਂ ਪਹਿਲਾਂ ਤਾਂ ਸਵਾਲ ਇਹ ਹੈ ਕਿ ਇਹ ਜੋ ਕੁਝ ਬਾਰ ਐਸੋਸੀਏਸ਼ਨ ਦੇ ਕੁਝ ਵਕੀਲਾਂ ਦੇ ਵੱਲੋਂ ਇੱਕ ਸਿੱਖ ਵਕੀਲ ਸਿਮਰਨਜੀਤ ਸਿੰਘ ਅਬਾਸੀ ਦੀ ਕੁੱਟਮਾਰ ਕੀਤੀ ਗਈ, ਇਸ ਚੀਜ਼ ਨੂੰ ਸਭ ਤੋਂ ਪਹਿਲਾਂ ਤਾਂ ਇਹ ਦੱਸੋ ਕਿ ਕਿਵੇਂ ਦੇਖਦੇ ਹੋ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਦੇਖੋ, ਪਹਿਲੀ ਗੱਲ ਤਾਂ ਇਹ ਬੜਾ ਮੰਦਭਾਗਾ ਘਟਨਾ ਮੈਂ ਇਹਨੂੰ ਕਹਿੰਦਾ ਇਹ ਤਾਂ ਕਿਉਂਕਿ ਕਿਸੇ ਹੋਰ ਜਗ੍ਹਾ ਤੇ ਕੋਈ ਲੜਾਈ ਹੋਵੇ ਤਾਂ ਕਿਸੇ ਸਮਝ ਚ ਆਉਂਦੀ ਆ ਵੀ ਬਈ ਯਾਰ ਫਲਾਣੇ ਥਾਂ ਤੇ ਝਗੜਾ ਹੋ ਗਿਆ ਕਿਸੇ ਦਾ, ਉਹ ਚੀਜ਼ ਹੋ ਗਈ। ਇੱਕ ਕੋਰਟ ਦੇ ਵਿੱਚ ਇਦਾਂ ਦੀ ਘਟਨਾ ਹੋਣਾ, ਕੋਰਟ ਦੇ ਵਿੱਚ ਇੱਕ ਉਹਨੂੰ ਇੱਕ ਮਾਹੌਲ ਸਿਰਜ ਦਿੱਤਾ ਜਾਂਦਾ ਗੁੰਡਾਗਰਦੀ ਦਾ ਵੀ ਪਤਾ ਨਹੀਂ ਕਿੱਦਾਂ, ਜਿੱਦਾਂ ਮੰਨ ਲਓ ਵੀ ਕਿਸੇ ਨੂੰ ਕਿਸੇ ਪੁਲਿਸ ਦਾ ਡਰ ਨਹੀਂ, ਕਿਸੇ ਜੱਜ ਸਾਹਿਬਾਨਾਂ ਦਾ ਡਰ ਨਹੀਂ, ਕਿਸੇ ਕੋਰਟ, ਕਿਸੇ ਸੁਪਰੀਮ ਕੋਰਟ, ਜਿੱਦਾਂ ਕਿਸੇ ਨੂੰ ਕਿਸੇ ਦਾ ਡਰ ਹੀ ਨਹੀਂ ਹੁੰਦਾ। ਇੱਕ ਉਹ ਚੀਜ਼ ਉਸ ਫਿਲਮ ਦੇ ਵਿੱਚ ਸਾਰੀ ਇੱਕ ਦਿਖਦੀ ਪਈ ਹੈ ਇਸ ਚੀਜ਼। ਪਰ ਉਹਦੀ ਜਿਹੜੀ ਅਸਲ ਪਿੱਛੇ ਦਾ ਜਦੋਂ ਸਾਨੂੰ ਸਮਝ ਆਉਂਦੀ ਆ ਕਹਾਣੀ ਵੀ ਜਿਹੜਾ ਉਹ ਵਕੀਲ ਹੈ ਵੀਰ ਸਿਮਰਜੀਤ ਸਿੰਘ, ਉਹਨਾਂ ਦਾ ਕੀ ਰੌਲਾ ਕੀ ਸੀ ਅਸਲ 'ਚ, ਸਾਰਿਆਂ ਦੇ ਮਨਾਂ ਦੇ ਵਿੱਚ ਇਹ ਖਿਆਲ ਜਾਂਦੇ ਵੀ ਅਸਲ 'ਚ ਕਹਾਣੀ ਕੀ ਬਣੀ, ਜਿੱਥੋਂ ਇਹ ਝਗੜਾ ਸ਼ੁਰੂ ਹੁੰਦਾ।
ਵੀ ਜਿੱਥੋਂ ਇਹ ਝਗੜਾ ਸ਼ੁਰੂ ਹੋਇਆ।
ਉਹ ਅਸਲ ਦੇ ਵਿੱਚ ਇੱਕ ਲਾਇਰ ਲੜਕੀ ਹੈ, ਇੱਕ ਕੁੜੀ ਹੈ, ਉਹਦੇ ਨਾਲ ਉਹਨਾਂ ਦਾ ਕੋਈ ਬਾਰ ਐਸੋਸੀਏਸ਼ਨ ਦੇ ਨਾਲ ਕੋਈ ਮਸਲਾ ਚੱਲਦਾ ਪਿਆ। ਉਹਨਾਂ ਨੇ ਕੋਰਟ ਦੇ ਵਿੱਚ ਕੇਸ ਫਾਈਲ ਕੀਤੇ ਹੋਏ ਆ ਉਹ ਬਾਰ ਐਸੋਸੀਏਸ਼ਨ ਦੇ ਖਿਲਾਫ, ਠੀਕ ਹੈ ਜੀ। ਤਾਂ ਇਹ ਜਿਹੜਾ ਇਹ ਰੰਗਰੱਤੀ ਰੂਹ ਹੁੰਦੀ ਜਿੱਦਾਂ ਹਨਾ ਨਿਹੰਗ ਸਿੰਘ ਵੀਰ ਆ, ਤਾਂ ਇਹਨਾਂ ਨੇ ਉਸ ਲੜਕੀ ਦਾ ਉਸ ਕੇਸ ਦੇ ਵਿੱਚ ਮਦਦ ਕਰ ਰਹੀ ਸੀ। ਉਹ ਤਾਂ ਉਹਨਾਂ ਦੀ ਜੌਬ ਆ, ਇੱਕ ਡਿਊਟੀ ਆ, ਕਿਉਂਕਿ ਉਹਨਾਂ ਨੇ ਪੜ੍ਹਾਈ ਕੀਤੀ ਆ ਹਨਾ, ਵਕਾਲਤਾਂ ਕੀਤੀਆਂ ਆ, ਤੇ ਉਹ ਕਿਸੇ ਦੀ ਵੀ ਜਿਹੜੀ ਉਹ ਆਪਣੀ ਜੌਬ ਕਰ ਸਕਦੇ ਆ। ਤਾਂ ਉਹਦੇ ਵਿੱਚ ਇਹ ਹੋਇਆ ਵੀ ਉਸ ਲੜਕੀ ਦੇ ਨਾਲ ਉਸ ਕੇਸ ਦੇ ਵਿੱਚ ਉਹ ਮਦਦ ਕਰ ਰਹੇ ਸੀ, ਉਹ ਉਹਦੇ ਨਾਲ ਖੜੇ ਸੀ ਇੱਕ ਲੜਕੀ ਕਰਕੇ। ਹੁਣ ਪਤਾ ਨਹੀਂ ਵੀ ਉਹਨਾਂ ਦੇ ਕੇਸ ਉਹ ਸਹੀ ਆ ਜਾਂ ਗਲਤ ਹੈ, ABCD ਕੁਛ ਵੀ, ਪਰ ਉਹ ਇਨਸਾਨੀਅਤ ਨਾਤੇ ਜਿਹੜਾ ਇੱਕ ਲੜਕੀ ਦੇ ਨਾਲ ਜਿੱਥੇ ਕੋਈ ਨਹੀਂ ਖੜਦਾ ਸੀ, ਉੱਥੇ ਇਹ ਇਕੱਲਾ ਸਿੰਘ ਜਿਹੜਾ ਉਸ ਅਦਾਲਤ ਦੇ ਵਿੱਚ ਉਸ ਦੇ ਨਾਲ ਇੱਕ ਕਾਨੂੰਨੀ ਪ੍ਰਕਿਰਿਆ ਦੇ ਵਿੱਚ ਖੜਾ ਸੀ, ਲੀਗਲ ਤੌਰ ਤੇ ਖੜਾ ਸੀ।
ਲੀਗਲ ਤੌਰ ਤੇ ਪੱਖ ਰੱਖ ਰਿਹਾ।
ਇਹ ਨਹੀਂ ਸੀ ਵੀ ਕੋਈ ਬੰਦੇ ਲਿਆ ਕੇ ਉਹਨੂੰ ਧਮਕਾ ਰਹੇ ਸੀ ਜਾਂ ਕੁਛ ਕਰ ਰਹੇ ਸੀ ਉਹਨਾਂ ਦੇ ਉੱਤੇ। ਤਾਂ ਉਸ ਦੇ ਜੇ ਉਹ ਅਦਾਲਤੀ ਲੜਾਈ ਤੁਹਾਡੇ ਨਾਲ ਲੜ ਰਹੇ ਆ ਤੇ ਤੁਸੀਂ ਵੀ ਇੱਕ ਅਦਾਲਤੀ ਲੜਾਈ ਲੜੋ, ਤੁਹਾਡਾ ਇੱਕ ਵੱਡਾ ਗਰੁੱਪ ਹੈ, ਤੁਸੀਂ ਕੋਰਟ ਦੇ ਵਿੱਚ ਉਹਨਾਂ ਨੂੰ ਗਲਤ ਸਾਬਤ ਕਰ ਦਿਓ, ਤੁਸੀਂ ਉਹਨਾਂ ਤੇ ਜਿਹੜੇ ਵੀ ਉਹ ਸਾਬਤ ਕਰੋ ਵੀ ਭਾਈ ਸਾਨੂੰ ਇੱਦਾਂ ਇੱਦਾਂ ਕਰ ਰਹੇ। ਪਰ ਇਸ ਤਰੀਕੇ ਨਾਲ ਉਸ ਸਿੰਘ ਨੂੰ ਦੇਖੋ, ਸਿੱਖ ਦੀ ਤਾਂ ਕਹਿੰਦੇ ਜਾਤ ਹੀ ਇੱਦਾਂ ਦੀ ਆ ਵੀ ਕਿਸੇ ਰਾਹ ਜਾਂਦੇ ਦਾ ਵੀ ਤੁਹਾਨੂੰ ਲੱਗੇ ਲੋੜ ਪਵੇ ਤੇ ਉਹਦੀ ਵੀ ਤੁਸੀਂ ਮਦਦ ਕਰੋ। ਇਨਸਾਨ ਕਹਿੰਦੇ ਆ ਨਾ, ਇਨਸਾਨੀਅਤ ਸਭ ਤੋਂ ਪਹਿਲਾਂ ਹੁੰਦੀ ਆ। ਉਹਨਾਂ ਨੇ ਆਪਣੇ ਆਪ ਨੂੰ ਸ਼ਾਇਦ ਵਕੀਲ ਬਾਅਦ 'ਚੋਂ ਤੇ ਪਹਿਲਾਂ ਇਨਸਾਨ ਸਮਝਿਆ, ਇਨਸਾਨੀਅਤ ਸਮਝੀ, ਤਾਂ ਕਰਕੇ ਉਹਨਾਂ ਨੂੰ ਲੱਗਿਆ ਵੀ ਜਿੱਥੇ ਉਸ ਸ਼ਾਇਦ ਕੁੜੀ ਦਾ ਕੋਈ ਸਾਥ ਨਹੀਂ ਦਿੰਦਾ ਵੀ ਮੈਨੂੰ ਉਹਦਾ ਸਾਥ ਦੇਣਾ ਚਾਹੀਦਾ। ਪਰ ਜਿਹੜੀ ਇੱਕ ਸ਼ਰੇਆਮ ਜੋ ਗੁੰਡਾਗਰਦੀ ਹੋਈ, ਉਹ ਵੀ ਇੱਕ ਕੋਰਟ ਦੇ ਵਿੱਚ, ਇਹ ਬੜੀ ਵੱਡੀ ਤਰਾਸਦੀ ਹੈ, ਬੜੀ ਵੱਡੀ ਇੱਕ ਮੈਂ ਕਹਿੰਦਾ ਵੀ ਇਹਦੀ ਇਸ ਚੀਜ਼ ਜੋ ਇਹ ਘਟਨਾ ਹੋਈ ਹੈ, ਇਹ 'ਤੇ ਇੱਕ ਬਹੁਤ ਵੱਡਾ ਐਕਸ਼ਨ ਹੋਣਾ ਚਾਹੀਦਾ।
ਗਿੱਲ ਸਾਹਿਬ, ਇੱਕ ਚਿੰਤਾ ਵਾਲਾ ਇਹ ਵੀ ਸਵਾਲ ਹੈ ਕਿ ਆਖਰ ਇੱਕ ਵਕੀਲ ਲੜਕੀ ਦੇ ਨਾਲ ਹੀ ਖੜਨ ਕਰਕੇ ਇੱਕ ਵਕੀਲਾਂ ਦੇ ਸਮੂਹ ਦੇ ਵੱਲੋਂ ਉੱਥੇ ਥੱਪੜ ਮਾਰੇ ਜਾ ਰਹੇ ਆ, ਚਪੇੜਾਂ ਮਾਰੀਆਂ ਜਾ ਰਹੀਆਂ, ਉੱਥੇ ਪੱਗ ਵਾਲੇ ਲੋਕ ਵੀ ਮੌਜੂਦ ਨੇ। ਤਾਂ ਕੀ ਲੱਗਦਾ ਕਿ ਇੰਨੀ ਕੁ ਚੀਜ਼ ਦੇ ਵਿਰੋਧ ਦੇ ਵਿੱਚ ਜਾਂ ਇੰਨੀ ਚੀਜ਼ ਦਾ ਗਿਲਾ ਕਰਕੇ ਕਿਉਂ ਇਦਾਂ ਦਾ ਐਕਸ਼ਨ ਕੀਤਾ ਜਾ ਰਿਹਾ?
ਦੇਖੋ ਜੀ, ਉਹੀ ਤਾਂ ਗੱਲ ਕਹਿ ਰਹੇ ਵੀ ਉਹਨਾਂ ਦੇ ਵਿੱਚ ਕਿੰਨਾ ਰੋਹ ਹੈ। ਨਹੀਂ ਤਾਂ ਮੈਂ ਕਹਿੰਦਾ ਜੇ ਕਿਸੇ ਨਾਲ ਵੈਸੇ ਵੀ ਰਾਹਗੀਰ ਤੇ ਝਗੜਾ ਹੋ ਜੇ ਨਾ, ਬੰਦਾ ਕੱਲਮ ਕੱਲਾ ਵੀ ਲੜਦਾ ਹੋਵੇ, ਜੇ ਲੱਗੇ ਯਾਰ ਚਲੋ ਵੀ ਇਹ ਖਾਲੀ ਹੱਥ ਆ ਜਾਂ ਕੁਛ ਆ ਹਨਾ, ਵੀ ਬੰਦਾ ਫੇਰ ਵੀ ਥੋੜ੍ਹਾ ਜਿਹਾ ਉਹ ਚੀਜ਼ ਸੋਚਦਾ। ਪਰ ਯਾਰ ਇੱਕ ਘੱਟੋ ਘੱਟ ਨਹੀਂ, ਤੁਸੀਂ ਮੇਰੇ ਖਿਆਲੋਂ ਵੀਡੀਓ ਦੇ ਵਿੱਚ ਗਿਣਤੀ ਨਹੀਂ ਹੋ ਰਹੀ, ਘੱਟੋ ਘੱਟ ਨਹੀਂ 25-30 ਜਾਣੇ ਤਾਂ ਹੋਣੇ ਹੀ ਉਹ ਘੱਟ ਤੋਂ ਘੱਟ ਵਕੀਲ, ਕਿੰਨਾ ਰਸ਼ ਆ ਤੇ ਕੋਈ ਵੀ ਬੰਦਾ ਜਿਹੜਾ ਉਹਨੂੰ ਫੜ ਨਹੀਂ ਰਿਹਾ, ਉਹਨੂੰ ਬਚਾ ਨਹੀਂ ਰਿਹਾ, ਉਲਟਾ ਉਹਦੇ ਠੁੱਡੇ ਮਾਰੇ ਜਾਂਦੇ ਆ, ਉਹਨੂੰ ਮਾਰਿਆ ਜਾਂਦਾ ਹੈ, ਉਹਨੂੰ ਕੁੱਟਿਆ ਜਾਂਦਾ। ਤੇ ਕਿਸੇ ਦੇ ਵਿੱਚ ਵੀ ਮੈਨੂੰ ਕਿਸੇ ਦੇ ਚਿਹਰੇ ਤੇ ਸ਼ਿਕਨ ਨਹੀਂ ਲੱਗਿਆ ਜਿਹਨੂੰ ਇਹ ਲੱਗਿਆ ਹੋਵੇ ਵੀ ਨਹੀਂ ਯਾਰ ਸ਼ਾਇਦ ਯਾਰ ਅਸੀਂ ਗਲਤ ਕਰ ਰਹੇ ਹਾਂ।
ਵਕੀਲ ਤੇ ਇੱਥੇ ਪੀਸਫੁਲ ਦੀ ਗੱਲ ਕਰਦੇ ਕਿ ਪੀਸਫੁਲੀ ਪ੍ਰੋਟੈਸਟ ਹੋਣਾ ਚਾਹੀਦਾ ਹੈ, ਪੀਸਫੁਲੀ ਤਰੀਕੇ ਦੇ ਨਾਲ ਨਿਆਂ ਪ੍ਰਣਾਲੀ ਕੰਮ ਕਰਦੀ ਹੈ, ਪਰ ਕੀ ਜਿਹੜੇ ਆਮ ਬੰਦੇ ਆ ਉਹ ਵੀ ਇਸ ਚੀਜ਼ ਨੂੰ ਸੋਚਣ ਤੇ ਮਜਬੂਰ ਹੋਣਗੇ ਕਿ ਹਾਈ ਕੋਰਟ ਦੇ ਵਕੀਲ ਹੋਣ, ਪਰ ਇੱਕ ਆਪਣੇ ਹੀ ਸਿੱਖ ਵਕੀਲ ਦੀ ਉਹਨਾਂ ਦੇ ਵੱਲੋਂ ਇੰਨੇ ਬੁਰੇ ਤਰੀਕੇ ਦੇ ਨਾਲ ਕੁੱਟਮਾਰ ਕੀਤੀ ਜਾ ਰਹੀ ਹੈ?
ਦੇਖੋ ਜੀ, ਬੜੀ ਮੈਂ ਕਹਿੰਦਾ ਸਾਡੇ ਸਿੱਖ ਜਗਤ ਦੇ ਵੀ ਵਕੀਲ ਸਾਹਿਬ ਹੈਗੇ ਆ ਜਿਹੜੇ ਸਿੱਖ ਵੀ ਆ, ਮੈਂ ਕਹਿੰਦਾ ਉਹਨਾਂ ਸਾਰਿਆਂ ਨੂੰ ਉਸ ਭਰਾ ਨਾਲ ਖੜਨਾ ਚਾਹੀਦਾ। ਦੇਖੋ ਜਿੱਥੇ ਉਹਦੀ ਗਲਤੀ ਆ, ਇਹ ਆਪਾਂ ਕਹਿੰਦੇ, ਆਪਾਂ ਇਹ ਨਹੀਂ ਕਹਿੰਦੇ ਵੀ 101% ਭਾਈ ਇਹ ਜੇ ਹੈ ਉਹ ਆ ਹਨਾ ਫਲਾਂਟਿੰਗ ਆ, ਜਿੱਥੇ ਲੱਗਦਾ ਵੀ ਉਸ ਵਕੀਲ ਦੀ ਵੀਰ ਦੀ ਗਲਤੀ ਹੈ, ਉਹਨੂੰ ਉਸ ਦੇ ਤਹਿਤ ਕੋਰਟ ਦੇ ਵਿੱਚੋਂ ਉਹਨੂੰ ਸਜ਼ਾ ਦਵਾਈ ਜਾਵੇ। ਸਹੀ ਹੈ ਨਾ? ਕਾਨੂੰਨੀ ਤੌਰ ਤੇ ਉਹਦੇ ਸਬੂਤ ਪੇਸ਼ ਕਰੋ ਵੀ ਭਾਈ ਇਹ ਆਹ ਗਲਤ ਕੰਮ ਕਰ ਰਿਹਾ ਸੀ, ਇਹਨੂੰ ਇਦਾਂ ਹੋਇਆ। ਕੀ ਫਿਰ ਤਾਂ ਅਦਾਲਤਾਂ, ਜੇ ਤੁਸੀਂ ਆਪ ਹੀ ਸਜ਼ਾ ਦੇਣੀ ਆ ਬੰਦੇ ਨੂੰ, ਜੇ ਤੁਸੀਂ 35 35 40 40 ਜਣਿਆਂ ਨੇ ਰਲ ਕੇ ਇੱਕ ਬੰਦੇ ਨੂੰ ਢਾਹ ਲੈਣਾ ਆ, ਤੇ ਫਿਰ ਤੁਸੀਂ ਅਦਾਲਤਾਂ ਬੰਦ ਕਰਵਾ ਦਿਓ। ਫਿਰ ਜੱਜਾਂ ਸਾਹਿਬਾਂ ਨੂੰ ਜ਼ਰੂਰੀ ਤਨਖਾਹਾਂ ਦੇਣੀਆਂ ਇੰਨੀਆਂ, ਉਹ ਅਗਲੇ ਐਵੇਂ ਪੜ੍ਹਾਈਆਂ ਕਰੀ ਜਾਂਦੇ ਆ, ਉਹਨਾਂ ਨੂੰ ਘਰਾਂ 'ਚ ਬਾਹੋ, ਠੀਕ ਆ। ਤੇ ਫਿਰ ਤਾਂ ਆਪ ਹੀ ਵਕੀਲ ਆਪਣੇ ਚੈਂਬਰ ਦੇ ਵਿੱਚ ਬੈਠਿਆ ਕਰਨ, ਜੋ ਦੋ ਪਰਿਵਾਰ ਆਇਆ ਕਰਨ, ਪਤਾ ਲੱਗੇ ਵੀ ਭਾਈ ਆਹ ਬੰਦੇ ਦੀ ਗਲਤੀ ਆ, ਸਾਰੇ ਵਕੀਲ ਇਕੱਠੇ ਹੋਇਆ ਕਰੋ, ਤੁਹਾਨੂੰ ਢਾਹ ਲਿਆ ਕਰੋ, ਤੇ ਨਿਬੇੜਿਆ ਕਰੋ ਕੰਮ। ਫਿਰ ਤਾਂ ਰੌਲਾ ਹੀ ਖਤਮ, ਫਿਰ ਤਾਂ ਰੌਲਾ ਹੀ ਖਤਮ ਹੈ। ਪਰ ਮੈਂ ਕਹਿੰਦਾ ਇਹਦੇ ਤੇ ਤੌਹੀਨ ਕਹਿੰਦੇ ਆ ਨਾ, ਜੇ ਤੁਹਾਡੇ ਕੋਈ ਸਿਆਣਾ ਬੰਦਾ ਬੈਠਾ ਜਿਹੜਾ ਫੈਸਲੇ ਕਰਦਾ, ਉਹਦੇ ਥੱਲੇ ਕੋਈ ਫੈਸਲਾ ਕਰਨ ਆਏ ਬੰਦੇ ਜਾਂ ਵੈਸੇ ਹੀ ਉਹ ਲੜ ਪੈਣ, ਤਾਂ ਉਹ ਜਿਹੜਾ ਬੰਦਾ ਬੈਠਾ ਹੁੰਦਾ ਨਾ ਉਹਦੀ ਤੌਹੀਨ ਹੁੰਦੀ ਸਭ ਤੋਂ ਵੱਡੀ। ਤੁਹਾਡਾ ਜੇ ਘਰੇ ਬਜ਼ੁਰਗ ਵੀ ਬੈਠਾ ਨਾ, ਦੋ ਬੰਦੇ ਲੜ ਪਏ, ਜੇ ਤੁਹਾਨੂੰ ਮਤਲਬ ਉਹਦਾ ਡਰ ਨਹੀਂ। ਮੈਂ ਸਮਝਦਾ ਵੀ ਇਹਦੇ 'ਚ ਅਦਾਲਤਾਂ ਦੀ ਬਹੁਤ ਵੱਡੀ ਤੌਹੀਨ ਹੋਈ ਆ, ਕਿਉਂਕਿ ਅਦਾਲਤ ਦੇ ਵਿਹੜੇ 'ਚ ਇਹ ਸਾਰਾ ਇੰਸੀਡੈਂਟ ਹੋਇਆ, ਉਸ ਕੋਰਟ ਦੇ ਵਿੱਚ ਹੋਇਆ ਜਿੱਥੇ ਵੱਡੇ ਵੱਡੇ ਜੱਜ ਸਾਹਿਬਾਨ ਬਹਿੰਦੇ ਆ। ਮਤਲਬ ਉਹਨਾਂ ਨੂੰ ਇਹ ਕੰਮ ਕਰਦਿਆਂ ਭੋਰਾ ਵੀ ਡਰ ਨਹੀਂ ਲੱਗਿਆ ਯਾਰ ਸਾਡੇ ਤੇ ਐਕਸ਼ਨ ਆ ਸਕਦਾ, ਵੀਡੀਓ ਬਣ ਰਹੀ ਆ ਜਾਂ ਸਾਨੂੰ। ਹਾਂ, ਉੱਥੋਂ ਇੱਕ ਚੀਜ਼ ਸਾਬਤ ਹੁੰਦੀ ਆ, ਕਹਿੰਦੇ ਆ ਨਾ ਇਨਸਾਫ ਕਿੱਥੇ ਆ, ਤੇ ਅਸੀਂ ਇਨਸਾਫ ਅੱਜ ਪੈਰਾਂ 'ਚ ਰੁਲਦਾ ਵੇਖਿਆ, ਸਾਰੇ ਲੋਕਾਂ ਨੇ ਵੇਖਿਆ, ਉਸ ਕਚਹਿਰੀਆਂ 'ਚ ਵੇਖਿਆ, ਜਿੱਥੋਂ ਇੱਕ ਵਕੀਲ ਕਹਿੰਦਾ ਆ ਵੀ ਤੈਨੂੰ ਮੈਂ ਇਸ ਅਦਾਲਤ 'ਚੋਂ ਇਨਸਾਫ ਦਵਾਊਂ, ਜਿੱਥੋਂ ਲੋਕ ਮਜ਼ਲੂਮ ਗਰੀਬ ਜੋ ਵੀ ਜਿੱਦਾਂ ਦਾ ਵੀ ਲੋਕ ਆ, ਉਹ ਇੱਕ ਆਸ ਤੇ ਜਾਂਦੇ ਆ ਵੀ ਕੋਰਟ 'ਚ ਚੱਲਦੇ ਆ, ਵਕੀਲ ਸਾਹਿਬ ਨੂੰ ਮਿਲਦੇ ਆ, ਉਹ ਸਾਨੂੰ ਜੱਜ ਸਾਹਿਬ ਤੋਂ ਇਨਸਾਫ ਲੈ ਕੇ ਦੇਣਗੇ। ਕੋਈ ਵੀ ਉਹਨਾਂ ਨੂੰ ਡਾਇਰੈਕਟ ਵੇ ਦੇ ਵਿੱਚ ਆਪਾਂ ਕਹਿੰਦੇ ਨਹੀਂ, ਜਦੋਂ ਕਿਤੇ ਝਗੜਾ ਹੁੰਦਾ ਉਹ ਕਹਿੰਦਾ ਯਾਰ ਤੂੰ ਦੱਸਦਾ ਹਨਾ, ਦੱਸਦਾ ਤਾਂ ਸਹੀ, ਤੂੰ ਕਿਉਂ ਲੜਿਆ ਉਹਦੇ ਨਾਲ? ਤੇ ਇਸ ਕਰਕੇ ਉਹ ਵੀ ਜੱਜ ਸਾਹਿਬ ਸਾਹਮਣੇ ਜੱਜਮੈਂਟ ਪੇਸ਼ ਕਰਦੇ ਵੀ ਭਾਈ ਆ ਬੰਦਾ ਇਹ ਗਲਤ ਕੰਮ ਕਰ ਰਿਹਾ, ਕਰ ਰਿਹਾ। ਨੰਬਰ 2 ਤੇ ਯਾਰ ਉਹ ਜਿੰਨੀ ਵੀ ਵੀਡੀਓ ਅਸੀਂ ਦੇਖ ਰਹੇ ਹਾਂ ਉਹਦੇ ਵਿੱਚ ਕਿਸੇ ਕੋਈ ਉਸ ਭਰਾ ਕੋਲ ਵੈਪਨ ਨਹੀਂ, ਕੋਈ ਹਥਿਆਰ ਨਹੀਂ, ਤਾਂ ਜੇ ਉਹਦੇ ਅੰਦਰ ਉਹ ਕਹਿੰਦੇ ਅਸੀਂ ਸੈਲਫ ਡਿਫੈਂਸ ਲਈ ਮਾਰਿਆ, ਜਾਂ ਸੈਲਫ ਡਿਫੈਂਸ ਲਈ ਜੇ ਸਾਡੇ ਕੁਝ ਵੱਜਦਾ ਹੈ, ਅਸੀਂ ਆਪਦੇ ਬਚਾਅ ਲਈ ਫੇਰ ਮਾਰ ਸਕਦੇ ਹਾਂ। ਪਰ ਕੀ ਸੈਲਫ ਡਿਫੈਂਸ ਦੇ ਵਿੱਚ ਇਦਾਂ ਹੁੰਦਾ ਹੈ ਵੀ ਉਹ ਬੰਦਾ ਕੁਝ ਕਰ ਹੀ ਨਹੀਂ ਰਿਹਾ, ਮਾਰ ਹੀ ਨਹੀਂ ਰਿਹਾ, ਤੁਹਾਨੂੰ ਉਹਦੇ ਸਰੂਪ ਤੋਂ ਹੀ ਡਰ ਹੈ?
ਬਾਰ ਐਸੋਸੀਏਸ਼ਨ ਦੇ ਕੁਝ ਵਕੀਲਾਂ ਨੇ ਇਸ ਚੀਜ਼ ਨੂੰ ਲੈ ਕੇ ਕਲੇਮ ਕੀਤਾ ਹੈ ਕਿ ਇੱਕ ਕਿਰਚ ਲਿਆਂਦੀ ਸੀ, ਉਹਦੇ ਨਾਲ ਇੱਕ ਵਕੀਲ ਸੀ ਜਿਹਨੂੰ ਟਾਰਗੇਟ ਕਰਨਾ ਸੀਗਾ ਉਹਦੇ ਉਸੇ ਸ਼ਖਸ ਦੇ ਵੱਲੋਂ, ਤੇ ਕਹਿੰਦੇ ਨੇ ਕਿ ਜੇ ਵਕੀਲਾਂ ਦੇ ਸਮੂਹ ਦੇ ਵੱਲੋਂ ਐਕਸ਼ਨ ਨਾ ਕੀਤਾ ਜਾਂਦਾ ਤਾਂ ਉੱਥੇ ਕਤਲੋਗਾਰਤ ਹੋ ਜਾਣੀ ਸੀ।
ਤੇ ਫਿਰ ਤਾਂ ਜੀ ਸਾਰੀ ਸਿਕਿਉਰਿਟੀ ਜ਼ਿੰਮੇਵਾਰ ਆ, ਫਿਰ ਤਾਂ BSF ਜਿਹੜੀ ਜਿਨ੍ਹਾਂ ਦੀਆਂ ਡਿਊਟੀਆਂ ਟੁਕੜੀਆਂ ਉੱਥੇ ਲੱਗੀਆਂ ਹੋਈਆਂ, ਸਾਰੀ ਉਹ ਜ਼ਿੰਮੇਵਾਰ ਆ। ਕਿਉਂ ਨਹੀਂ ਕਿਉਂ ਜ਼ਿੰਮੇਵਾਰ? ਜਿੱਥੋਂ ਇੱਕ ਨੰਗੀ ਕਰਦ ਨਹੀਂ ਤੁਸੀਂ ਅੰਦਰ ਲੈ ਕੇ ਜਾ ਸਕਦੇ, ਤਾਂ ਉਹ ਬੰਦਾ ਉਹ ਹਥਿਆਰ ਕੋਰਟ ਦੇ ਵਿੱਚ ਕਿੱਦਾਂ ਲੈ ਗਿਆ, ਕਿੱਦਾਂ ਲਹਿਰਾਤਾ ਉਹਨੇ? ਬਹੁਤ ਵੱਡਾ ਸਵਾਲ ਬਣਦਾ ਇੱਥੇ ਇਹ ਚੀਜ਼ ਤੇ। ਫਿਰ ਤਾਂ ਉਹ ਸਿਕਿਉਰਿਟੀ ਤੇ ਸਾਰਾ ਐਕਸ਼ਨ ਲਿਆ ਜਾਵੇ, ਕਿਉਂ ਨਹੀਂ ਕਰ ਰਹੇ? ਫਿਰ ਤਾਂ ਸਿਕਿਉਰਿਟੀ ਦੀ ਗਲਤੀ, ਪਹਿਲੀ ਗਲਤੀ ਤਾਂ ਸਿਕਿਉਰਿਟੀ ਦੀ ਆ। ਫਿਰ ਸਿਕਿਉਰਿਟੀ ਨੇ ਵੇਖਿਆ ਕਿਉਂ ਨਹੀਂ ਭਾਈ ਅੰਦਰ ਤਾਂ ਐਡੀ ਵੱਡੀ ਘਟਨਾ ਹੋ ਜਾਣੀ ਸੀ, ਫਿਰ ਇਹਦਾ ਜ਼ਿੰਮੇਵਾਰ ਕੌਣ ਆ? ਫਿਰ ਕਿਸੇ ਉੱਤੇ ਐਕਸ਼ਨ ਆਇਆ? ਕਿਉਂਕਿ ਸਭ ਕੁਝ ਝੂਠ ਹੈ। ਕਿਉਂਕਿ ਸਿਕਿਉਰਿਟੀ ਵਾਲੇ ਤਾਂ ਹੁਣ ਦਾ ਅੱਗੇ ਨਹੀਂ ਪਤਾ ਕੀ ਪ੍ਰੋਸੀਜਰ ਹੋਣਾ ਆ, ਕਿਉਂਕਿ ਜਿਹੜੇ ਵਕੀਲ ਸਾਹਿਬ ਆਪਣੇ ਕੋਲ ਬੈਠੇ ਸੀ, ਉਹ ਉਹਦਾ ਬਿਆਨ ਲੈ ਰਹੇ ਸੀ, ਉਹਨਾਂ ਨੇ ਕਿਹਾ ਸੀ ਵੀ ਜਦੋਂ ਇਹ ਵਕੀਲ ਅੰਦਰ ਜਾਂਦੇ ਆ ਤੇ ਇਹਨਾਂ ਦੇ ਜਿਹੜੇ ਵੱਡੇ ਜਦ ਸ਼੍ਰੀ ਸਾਹਿਬ ਵੱਡੀਆਂ ਪਾਈਆਂ ਹੁੰਦੀਆਂ ਆ ਜਾਂ ਕੋਈ ਚੱਕਰ ਆ ਜਾਂ ਕੁਝ ਵੀ ਆ, ਜਿਹੜੇ ਵੱਡੇ ਆ ਉਹਨਾਂ ਦੇ ਹਥਿਆਰ ਆ, ਉਹ ਜਿਹੜੇ ਇੱਥੇ ਉਹ ਸਿਕਿਉਰਿਟੀ 'ਚ ਜਮ੍ਹਾਂ ਕਰਵਾ ਕੇ ਜਾਂਦਾ ਆ, ਤੇ ਜਦੋਂ ਜਾਂਦਾ ਆ ਉੱਥੋਂ ਆਊਟ ਹੁੰਦੇ ਆ ਤੇ ਉਹ ਉੱਥੋਂ ਕੈਰੀ ਕਰਦੇ ਆ। ਉਹ ਤਾਂ ਆਪਾਂ ਨੂੰ ਵੀ ਜਦੋਂ ਆਪਾਂ ਕਚਹਿਰੀਆਂ 'ਚ ਜਾਂਦੇ, ਜੇ ਆਪਣੇ ਕੋਲ ਵੈਪਨ ਆ, ਆਪਾਂ ਨੂੰ ਉੱਥੇ ਵੈਪਨ ਜਿਹੜਾ ਜਮ੍ਹਾਂ ਕਰਾਉਣਾ ਪੈਂਦਾ ਹੈ ਜਾਂ ਆਪਣਾ ਬੰਦਾ ਕੋਈ ਖੜਾਉਣਾ ਪੈਂਦਾ ਗੇਟ ਦੇ ਉੱਤੇ। ਤਾਂ ਉਸ ਕਰਕੇ ਉਹ ਜਿਹੜਾ ਸਿੰਘ ਆ, ਉਹ ਵਕੀਲ ਆ, ਉਹਦੇ ਕੋਲੇ ਜਿਹੜੇ ਹਥਿਆਰ ਹੁੰਦੇ ਆ, ਉਸ ਗੇਟ ਦੇ ਉੱਤੇ ਉਹਨੂੰ ਜਮ੍ਹਾਂ ਕਰਵਾਉਂਦਾ। ਜਮ੍ਹਾਂ ਕਰਵਾ ਕੇ ਜਦੋਂ ਉਹ ਜਾਣ ਲੱਗਦਾ, ਜਿਹੜੀ ਇੱਕ ਵੀਡੀਓ ਵਾਇਰਲ ਕਰ ਰਹੇ ਆ ਨਾ ਕਈ ਬੰਦੇ, ਉਹ ਤਾਂ ਉਸ ਦੀ ਬਾਅਦ ਦੀ ਆ ਤਸਵੀਰ, ਉਹ ਤਾਂ ਬਾਹਰ ਦੀ ਆ ਜੀ, ਉਹ ਅੰਦਰ ਦੀ ਕਿੱਦਾਂ ਹੋ ਸਕਦੀ ਆ?
ਉਹ ਬਾਹਰ ਦੀ ਤਸਵੀਰ, ਤੇ ਜਿਹੜਾ ਕਿਰਚ ਦਾ ਨਾਮ ਦਿੱਤਾ ਜਾ ਰਿਹਾ, ਕਿ ਸ੍ਰੀ ਸਾਹਿਬ ਨੂੰ ਹੀ ਕਿਰਚ ਦਾ ਨਾਮ ਦਿੱਤਾ ਜਾ ਰਿਹਾ ਕਿ ਇਹਦੇ ਕੋਲੇ ਕਿਰਚ ਸੀਗੀ?
ਦੇਖੋ ਜੀ, ਮੈਂ ਕਹਿੰਦਾ ਇਹ ਮਸਲਾ ਬੜਾ ਗੰਭੀਰ ਹੈ। ਇਹ ਸਾਡੇ ਸਿੱਖ ਬੁੱਧੀਜੀਵੀਆਂ ਨੂੰ, ਸਾਡੇ ਸ਼੍ਰੋਮਣੀ ਕਮੇਟੀ ਜਿਹੜੇ ਸਾਡੇ ਜਥੇਦਾਰ ਗੜਗੱਜ ਜੀ, ਉਹਨਾਂ ਨੂੰ ਵੀ ਮੈਂ ਬੇਨਤੀ ਕਰਦਾ, ਸਾਡੀਆਂ ਹੋਰ ਸਿੱਖ ਜਥੇਬੰਦੀਆਂ ਜਿਹੜੀਆਂ ਵੀ, ਦੇਖੋ ਇਹ ਇੱਕ ਜੇ ਸਾਡੇ ਪੰਜਾਬ ਦੇ ਵਿੱਚ ਹੀ, ਸਾਡੇ ਘਰ ਦੇ ਵਿੱਚ ਹੀ ਸਾਡੇ ਕਕਾਰ, ਸਿੱਖੀ ਦੇ ਕਕਾਰ ਆ ਜਿਹੜੇ, ਤੁਸੀਂ ਉਹਨਾਂ ਨੂੰ ਇੱਕ ਆਰਮ ਐਕਟ ਲਵਾ ਰਹੇ ਹੋ। ਦੇਖੋ ਜੀ, ਇੱਕ ਆਰਮ ਐਕਟ ਲੱਗਦਾ ਬਹੁਤ ਵੱਡੀ ਗੱਲ ਹੋ ਜਾਂਦੀ, ਕੱਲ੍ਹ ਨੂੰ ਤਾਂ ਕਾਨੂੰਨ ਬਣਵਾ ਲੈਣਗੇ। ਆਰਮ ਐਕਟ ਉਹਦੇ ਤੇ ਲੱਗਦਾ ਜਿਹਦੇ ਕੋਲ ਨਜਾਇਜ਼ ਹਥਿਆਰ ਹੋਣ, ਜਿਹਦੇ ਕੋਲ ਵੈਪਨ ਹੋਣ, ਜਿਹਦੇ ਕੋਲ ਅਨਲੀਗਲ ਵੈਪਨ ਹੋਣ, ਉਹ ਲੈ ਕੇ ਗਿਆ ਹੋਵੇ। ਤਾਂ ਕੀ ਜਿਹੜੇ ਸਿੱਖੀ ਦੇ ਮੰਨ ਲਓ ਇਹ ਕਕਾਰ ਆ, ਕੀ ਉਹ ਅਨਲੀਗਲ ਹੈ ਸਾਡੇ ਲਈ? ਤਾਂ ਇਹ ਤਾਂ ਬਹੁਤ ਵੱਡਾ ਉਹ ਇੱਥੇ ਗੰਭੀਰ ਹੋਣ ਦੀ ਜ਼ਰੂਰਤ ਹੈ। ਫਿਰ ਤਾਂ ਕਿਸੇ ਤੇ ਵੀ ਇੱਕ ਗੁਰਸਿੱਖ ਵੀਰ ਕਿਸੇ ਨਾਲ ਮਾੜਾ ਜਿਹਾ ਝਗੜਾ ਹੋਇਆ ਕਰੂ ਤੇ ਆਰਮ ਐਕਟ ਲੱਗ ਜਾ ਕਰੂਗਾ।
ਜਿਹੜਾ ਤੁਸੀਂ ਆਪਦਾ ਪੱਖ ਦਿੱਤਾ ਇਹ ਵੀ ਕਿਤੇ ਨਾ ਕਿਤੇ ਜਾਇਜ਼ ਆ, ਪਰ ਦੂਜੇ ਪਾਸੇ ਜਦੋਂ ਲਾਇਰ ਦੀ ਗੱਲ ਹੁੰਦੀ ਹੈ, ਵਕੀਲਾਂ ਦੀ ਗੱਲ ਹੁੰਦੀ ਹੈ, ਜਿਹੜੇ ਨਿਆਂ ਪ੍ਰਣਾਲੀ ਨੂੰ ਲੈ ਕੇ ਜਿਹੜੀਆਂ ਧਾਰਾਵਾਂ ਦੇ ਵਿੱਚ ਬਹੁਤ ਐਕਸਪਰਟ ਮੰਨੇ ਜਾਂਦੇ ਨੇ, ਕੀ ਲੱਗਦਾ ਕਿ ਜਿਹੜੇ ਵਕੀਲਾਂ ਦੇ ਵੱਲੋਂ ਜਾਂ ਬਾਰ ਦੇ ਵੱਲੋਂ ਹੜਤਾਲ ਕਰਕੇ ਆਰਮਜ਼ ਐਕਟ ਦੀ ਡਿਮਾਂਡ ਕੀਤੀ ਜਾ ਰਹੀ ਹੈ ਕਿ ਸਿਮਰਨਜੀਤ ਸਿੰਘ ਅੱਬਾਸੀ ਦੇ ਖਿਲਾਫ ਆਰਮਜ਼ ਐਕਟ ਲੱਗਣਾ ਚਾਹੀਦਾ ਹੈ, ਫਿਰ ਉਹ ਕਿਹੜੀ ਚੀਜ਼ ਨੂੰ ਆਧਾਰ ਮੰਨ ਕੇ ਜਿਹੜਾ ਆਰਮਜ਼ ਐਕਟ ਦੀ ਡਿਮਾਂਡ ਕੀਤੀ ਜਾ ਰਹੀ ਉਹਨਾਂ ਲੋਕਾਂ ਵੱਲੋਂ?
ਦੇਖੋ ਜੀ, ਦੋ ਚੀਜ਼ਾਂ ਆ।
ਇੱਕ ਤਾਂ ਨਿਆਂ ਪ੍ਰਣਾਲੀ ਕਿੱਥੇ ਆ? ਸਾਨੂੰ ਕਿਤੇ ਦਿਖਦੀ ਕਿਤੇ ਨਿਆਂ ਪ੍ਰਣਾਲੀ? ਨਿਆਂ ਪ੍ਰਣਾਲੀ ਦੀ ਤਾਂ ਤੂੰ ਗੱਲ ਹੀ ਨਾ ਤੁਸੀਂ ਕਰੋ ਜੀ, ਠੀਕ ਆ। ਨੰਬਰ 2 ਤੇ ਕੁੱਟਮਾਰ ਵੀ ਉਸੇ ਬੰਦੇ ਨਾਲ ਕਰ ਲਈ, ਸਾਰਾ ਕੁਝ ਉੱਥੇ ਉਸੇ ਬੰਦੇ ਨਾਲ ਕਰ ਲਿਆ, ਪਰਚਾ ਵੀ ਉਹਦੇ ਤੇ ਪਵਾਤਾ, ਠੀਕ ਆ। ਹੁਣ ਨੰਬਰ 2 ਤੇ ਉਹ ਬੰਦੇ ਦੀ ਤਾਂ ਤੁਹਾਨੂੰ ਮਾਰਦੇ ਦੀ ਕੁਛ ਕਿਰਪਾਨ ਮਾਰਦੇ ਦੀ ਕੋਈ ਵੀਡੀਓ ਹੈ ਨਹੀਂ। ਨੰਬਰ 2 ਤੇ ਇਹ ਵੀ ਆ, ਜੇ ਮੈਂ ਕਹਿੰਦਾ, ਮੈਂ ਗਾਰੰਟੀ ਦਿੰਦਾ ਇਸ ਗੱਲ ਦੀ, ਜੇ ਉਹ ਬੰਦਾ ਤਲਵਾਰ ਚਲਾਉਂਦਾ, ਇਹ ਹੋ ਸਕਦਾ ਸੀ ਕਿਤੇ ਦੋ ਚਾਰ ਬੰਦਿਆਂ ਦੇ ਵੱਜਦੀ ਨਾ ਉੱਥੇ। ਲੜਾਈ ਦੇ ਵਿੱਚ ਕੋਈ ਬੰਦਾ ਹਥਿਆਰ ਕੱਢੇ, ਕਿਸੇ ਦੇ ਵੱਜੇ ਨਾ, ਕਿਤੇ ਹੋਇਆ ਲੜਾਈ ਹੋਈ ਹੋਵੇ, ਕਿਸੇ ਦੇ ਚੀਚੀ ਨੂੰ ਲਹੂ ਨਾ ਲੱਗਿਆ ਹੋਵੇ, ਹਨਾ? ਤੇ ਉਹ ਸਭ ਕੁਝ ਹੋਣ ਦੇ ਬਾਵਜੂਦ ਉਸ ਭਰਾ ਦੇ ਉੱਤੇ ਪਰਚੇ ਪਾਏ ਦਿੱਤੇ ਜਾਂਦੇ ਆ। ਜਿਹੜੀ ਵੀਡੀਓ ਸਾਰੇ ਲੋਕਾਂ 'ਚ ਵਾਇਰਲ ਹੋ ਰਹੀ ਆ, ਕੀ ਉਹਨਾਂ ਤੇ ਕ੍ਰੋਸ ਪਰਚਾ ਨਹੀਂ ਬਣਦਾ? ਫਿਰ ਪਰਚੇ ਤਾਂ ਉਹਨਾਂ ਲੋਕਾਂ ਤੇ ਬਣਦੇ ਆ ਜਿਨ੍ਹਾਂ ਨੇ ਇੱਕ ਕੋਰਟ ਦੀ ਸ਼ਰਮ ਨਹੀਂ ਮੰਨੀ, ਜਿਨ੍ਹਾਂ ਨੇ ਇੱਕ ਇਹ ਚੀਜ਼ ਨਹੀਂ ਮੰਨੀ ਵੀ ਨਹੀਂ ਯਾਰ, ਇਹ ਅਸੀਂ ਗਲਤ ਕਰ ਰਹੇ ਹਾਂ, ਸਾਡੇ ਤੇ ਕੋਈ ਐਕਸ਼ਨ ਆ ਸਕਦਾ। ਮਤਲਬ ਉਹਨਾਂ ਨੂੰ ਡਰ ਹੀ ਕੋਈ ਨਹੀਂ ਸੀ। ਜਾਂ ਤਾਂ ਉਹਨਾਂ ਨੂੰ ਇਹ ਸੀ ਵੀ ਪ੍ਰਸ਼ਾਸਨ ਵੀ ਸਾਡੇ ਨਾਲ ਆ, ਜਾਂ ਤਾਂ ਫਿਰ ਉਹਨਾਂ ਨੂੰ ਇਹ ਵੀ ਭੁਲੇਖਾ ਹੋਊਗਾ ਵੀ ਜੱਜ ਸਾਹਿਬ ਵੀ ਸਾਰੇ ਸਾਡੇ ਨਾਲ ਹੀ ਆ।
ਆਮ ਲੋਕਾਂ ਦਾ ਇਹ ਸਵਾਲ ਹੈ ਕਿ ਜੇ ਬਾਰ ਐਸੋਸੀਏਸ਼ਨ ਦੇ ਕੁਝ ਵਕੀਲਾਂ ਦੇ ਵੱਲੋਂ ਇੱਕ ਸਮੂਹ ਦੇ ਰੂਪ ਦੇ ਵਿੱਚ ਕਿਸੇ ਸਿੱਖ ਵਕੀਲ ਦੇ ਨਾਲ ਵਧੀਕੀ ਕੀਤੀ ਗਈ, ਉਹਦੀ ਕੁੱਟਮਾਰ ਕੀਤੀ ਗਈ, ਤੇ ਬਾਰ ਐਸੋਸੀਏਸ਼ਨ ਦੇ ਵਿੱਚ ਬਹੁਤ ਸਾਰੇ ਸਿੱਖ ਵਕੀਲ ਵੀ ਨੇ ਜਿਹੜੇ ਪੰਜਾਬ ਦੇ ਮੁੱਦਿਆਂ ਦੇ ਵਾਸਤੇ ਲੜਦੇ ਆ, ਫਿਰ ਉਹਨਾਂ ਸਿੱਖ ਵਕੀਲਾਂ ਦੇ ਵਿੱਚੋਂ ਜਾਂ ਮਨੁੱਖੀ ਅਧਿਕਾਰਾਂ ਦੇ ਗੱਲ ਕਰਨ ਵਾਲੇ ਕੁਝ ਵਕੀਲਾਂ ਦੇ ਵਿੱਚੋਂ ਕਿਉਂ ਨਹੀਂ ਸਿਮਰਨਜੀਤ ਸਿੰਘ ਅੱਬਾਸੀ ਦੀ ਹਮਾਇਤ ਹੋਈ?
ਦੇਖੋ ਜੀ, ਬੜੀ ਵੱਡੀ ਤਰਾਸਦੀ ਆ। ਮੈਂ ਪਹਿਲਾਂ ਵੀ ਕਹਿੰਦਾ, ਕਈਆਂ ਦੇ ਲਈ ਇਸ਼ੂ ਹੋਊਗਾ ਵੀ ਬੰਦਾ ਯਾਰ ਇਦਾਂ ਨਹੀਂ ਉਦਾਂ ਨਹੀਂ ਜੀ। ਵੇਖੋ, ਮੈਂ ਕਹਿੰਦਾ ਗਲਤੀਆਂ ਬੰਦੇ ਤੋਂ ਹੁੰਦੀਆਂ, ਜੇ ਉਹਦੀ ਕੋਈ ਗਲਤੀ ਸੀ ਯਾਰ, ਉਹਨੂੰ ਉਹਦੀ ਗਲਤੀ ਦੀ ਸਜ਼ਾ ਦਿਵਾਉਂਦੇ। ਨੰਬਰ 2 ਤੇ ਇੱਥੇ ਤਾਂ ਸਾਫ਼ ਹੀ ਦਿਸਦਾ, ਇੱਕ ਸਾਬਤ ਸੂਰਤ ਸਿੱਖ ਦੇ ਨਾਲ 35-40 ਜਾਣੇ, ਉਹ ਵੀ ਇੱਕ ਵਕੀਲ ਯੂਨੀਫਾਰਮ ਦੇ ਵਿੱਚ, ਕਾਲਿਆਂ ਕੋਟਾਂ ਦੇ ਵਿੱਚ ਉਹਨੂੰ ਬੁਰੀ ਤਰ੍ਹਾਂ ਨਾਲ ਮਾਰ ਰਹੇ ਆ। ਜਿਹੜੇ ਵਕੀਲ ਲੋਕਾਂ ਨੂੰ ਇਨਸਾਫ ਦੀ ਗੱਲ ਕਰਾਉਂਦੇ ਆ ਵੀ ਇਸ ਕੋਰਟ ਦੇ ਵਿੱਚੋਂ ਅਸੀਂ ਤੁਹਾਨੂੰ ਇਨਸਾਫ ਦਿਵਾਵਾਂਗੇ, ਕਿ ਉਹਨਾਂ ਕੋਲੇ ਰਾਈਟ ਹੈਗਾ ਵੀ ਜੇ ਕੋਈ ਬੰਦਾ ਗਲਤ ਹੈਗਾ ਤੇ ਉਹਨੂੰ ਸਜ਼ਾ ਅਸੀਂ ਔਨ the spot ਮੌਕੇ ਤੇ ਦਈਏ? ਨੰਬਰ 2 ਤੇ ਆਪਾਂ ਗੱਲ ਕਰਦੇ ਨਿਆਂ ਦੀ। ਜਿੱਦਾਂ ਇਹ ਸਾਰਾ ਇਨਸੀਡੈਂਟ ਹੋਇਆ, ਸਾਰੇ ਇਨਸੀਡੈਂਟ ਦੇ ਵਿੱਚੋਂ ਇਹ ਚੀਜ਼ ਸਾਬਤ ਹੁੰਦੀ ਆ ਵੀ ਸਾਨੂੰ ਸਾਡੇ ਲਈ ਕੋਈ ਜੱਜ ਨਹੀਂ ਜ਼ਰੂਰੀ। ਅਸੀਂ ਦੇਖਿਆ ਬੰਦਾ ਗਲਤ ਹੈ, ਅਸੀਂ ਕੁੱਟਤਾ। ਉਹਦੇ ਕੋਲੇ ਕੋਈ ਹਥਿਆਰ ਨਹੀਂ ਦਿਸ ਰਿਹਾ, ਕੋਈ ਕੁਛ ਨਹੀਂ ਦਿਸ ਰਿਹਾ, ਫਿਰ ਉਹਨਾਂ ਤੇ ਹੀ ਪਰਚੇ ਕਿਉਂ ਉਸੇ ਦੇ? ਨੰਬਰ 2 ਤੇ ਜਿੱਦਾਂ ਦੀ ਆਪਾਂ ਗੱਲ ਆ ਜਾਂਦੀ ਆ ਵੀ ਸਾਡੇ ਸਿੱਖ ਵਕੀਲ ਵੀ ਹੈਗੇ ਆ, ਸਾਡੇ ਬੁੱਧੀਜੀਵੀ ਹੋਰ ਵੀ ਵਕੀਲ ਜਿਹੜੇ ਬਹੁਤ ਵਧੀਆ ਚੰਗੇ ਚੰਗੇ ਵਕੀਲ ਹੈਗੇ ਆ, ਉਹ ਕਿਉਂ ਨਹੀਂ ਬੋਲ ਰਹੇ ਇਸ ਪ੍ਰਣਾਲੀ ਤੇ? ਘੱਟੋ ਘੱਟ ਸਹੀ ਨੂੰ ਸਹੀ ਤੇ ਗਲਤ ਨੂੰ ਗਲਤ ਤਾਂ ਕਹਿ ਦੇਣ ਵੀਰ, ਹਨਾ? ਉਹਦੀ ਮੈਨੂੰ ਬੜਾ ਵੱਡਾ ਦੁੱਖ ਹੋਇਆ। ਜਿੱਦਾਂ ਰਾਤ ਹੀ ਅਸੀਂ ਇੱਥੇ ਬੈਠੇ ਸੀ ਤਾਂ ਇੱਕ ਉਹ ਵਕੀਲ ਭੈਣ ਆ, ਮੈਂ ਨਾਂ ਨਹੀਂ ਲੈਣਾ ਚਲੋ ਉਹਨਾਂ ਦਾ, ਉਹ ਬੜਾ ਮੈਂ ਸਲੂਟ ਕਰਦਾ ਉਸ ਭੈਣ ਨੂੰ ਵੀ, ਉਹ ਸਾਰੇ ਮੈਂ ਕਹਿੰਦਾ ਵੀ ਮੈਂ ਜਗਤ ਦੇ ਵਿੱਚੋਂ ਮੈਂ ਇੱਕ ਨੰਬਰ ਉਹਨੂੰ ਸਲੂਟ ਕਰੂੰਗਾ ਉਸ ਭੈਣ ਨੂੰ। ਉਹ ਭੈਣ ਤੇ ਇੱਕ ਵੀਰ, ਉਹ ਦੋਨੋਂ ਵਕੀਲ ਯੂਨੀਫਾਰਮ ਦੇ ਵਿੱਚ ਹੀ, ਕਾਲੇ ਕੋਟ ਉਹਨਾਂ ਦੇ ਪਾਏ। ਉਹ ਰਾਤ ਇੱਥੇ ਆ ਜਾਂਦੇ ਆ ਆਪਣੇ ਕੋਲੇ ਇਸੇ ਟੈਂਟ 'ਚ। ਉਹ ਬਹਿ ਕੇ ਵਿਚਾਰਾਂ ਕਰਦੇ ਆ ਜੀ, ਦੇਖੋ ਇਦਾਂ ਇਦਾਂ ਕਰਕੇ ਹੋਇਆ ਵੀ ਉਹਦੇ ਨਾਲ ਬਹੁਤ ਧੱਕਾ ਹੋ ਰਿਹਾ, ਵੀ ਤੁਸੀਂ ਸਾਰਾ ਕੁਝ ਦੇਖ ਹੀ ਲਿਆ ਹੋਣਾ। ਕਿਉਂਕਿ ਜਦੋਂ ਇਹ ਪਰਸੋਂ ਇਨਸੀਡੈਂਟ ਹੋਇਆ, ਉਦੋਂ ਮੈਂ ਥੋੜਾ ਜਿਹਾ ਬਾਹਰ ਗਿਆ ਹੋਇਆ ਸੀ ਕਿਤੇ।
ਤੇ ਮੈਂ ਕਿਹਾ ਜੀ ਬਿਲਕੁਲ ਵੀ ਇਦਾਂ ਕਰਕੇ ਉਹਨਾਂ ਨੇ ਮੈਨੂੰ ਵੀਡੀਓ ਦਿਖਾਈਆਂ, ਉਹਦੀ ਮਾਂ ਦੀ ਰੋਂਦੀ ਦੀ ਵੀਡੀਓ ਦਿਖਾਈ। ਕਹਿੰਦੇ ਅਸੀਂ ਥਾਣੇ ਮਿਲ ਕੇ ਆ ਰਹੇ ਹਾਂ ਤੇ ਸਾਨੂੰ ਵੀ ਇਹ ਧਮਕੀ ਦਿੱਤੀ ਗਈ ਆ, ਕਰਾਓ ਕਿਹੜਾ ਜ਼ਮਾਨਤ ਕਰਾਉਂਦਾ, ਕਰਾ ਲਓ, ਕਰਾ ਲਓ ਜਿਹੜਾ ਜ਼ਮਾਨਤ ਕਰਾਉਣਾ। ਕਹਿਣ ਦਾ ਮਤਲਬ ਸਿੱਧੇ ਸ਼ਬਦਾਂ ਦੇ ਵਿੱਚ ਉਹਨਾਂ ਨੂੰ ਵੀ ਇੱਕ ਥ੍ਰੈਟ ਦਿੱਤਾ ਗਿਆ ਵੀ ਤੁਸੀਂ ਉਹਦੇ ਪੈਰਵਾਈ, ਕਿਉਂਕਿ ਜਦੋਂ ਥਾਣੇ ਜਾਂਦੇ ਆ ਤਾਂ ਕਹਿੰਦੇ ਉੱਥੇ ਇੱਕ ਪੁਲਿਸ ਮੁਲਾਜ਼ਮ ਕਿਸੇ ਨੂੰ ਫੋਨ ਕਰਕੇ ਦੱਸ ਰਿਹਾ, ਇੱਕ ਕੁੜੀ ਵਕੀਲ ਤੇ ਇੱਕ ਮੁੰਡਾ ਆਏ ਆ ਇੱਥੇ, ਤਾਂ ਉਸ ਤੋਂ ਬਾਅਦ ਹੀ ਉਹ ਕਹਿੰਦੇ ਸਾਨੂੰ ਉੱਥੋਂ ਬਾਹਰ ਕਰ ਦਿੱਤਾ ਜਾਂਦਾ।
ਕਿ ਉਹਨਾਂ ਵਕੀਲਾਂ ਦੇ ਇੰਨੇ ਜ਼ਿਆਦਾ ਅਸਰ ਰਸੂਖ ਆ?
ਉਹਨਾਂ ਦੇ ਮਤਲਬ ਮੈਂ ਸਮਝਦਾ ਵੀ ਇੰਨਾ, ਫਿਰ ਉਹਨਾਂ ਨੂੰ ਇਹ ਵੀ ਲੱਗਿਆ ਵੀ ਸਾਨੂੰ ਵੀ ਥ੍ਰੈਟ ਹੈ ਸਾਡੇ ਮਗਰ। ਫਿਰ ਮੈਂ ਉਹਨਾਂ ਨੂੰ ਆਪਣਾ ਨੰਬਰ ਵੀ ਦਿੱਤਾ, ਕੋਈ ਚੱਕਰ ਨਹੀਂ ਭੈਣ ਜੀ, ਦੇਖੋ ਤੁਹਾਡੀ ਬਹੁਤ ਵੱਡੀ ਹਿੰਮਤ ਹੈ ਜਿਹੜੀ ਇੱਕ ਉਸ ਜਿਹੜੇ ਮੈਂ ਕਹਿੰਦਾ ਸਿੱਖ ਕਮਿਊਨਿਟੀ ਤੋਂ ਵੀ ਨਹੀਂ ਹੈਗੇ, ਸਭ ਤੋਂ ਵੱਡੀ ਗੱਲ ਹੈ ਜਿਹੜੇ ਸਿੱਖ ਕਮਿਊਨਿਟੀ ਤੋਂ ਵੀ ਇੱਕ ਕੁੜੀ ਦੀ ਮੈਂ ਦਾਦ ਦੇਣੀ ਬਣਦਾ, ਉਹਨੂੰ ਮੈਂ ਅਸਲੀ ਮਰਦ ਕਹੂੰਗਾ। ਇੱਕ ਨਾਲ ਉਹਦੇ ਵੀਰ ਸੀ, ਉਹ ਮੇਰੇ ਕੋਲ ਮੈਨੂੰ ਲੱਗਦਾ ਰਾਤ 11, 11:30 ਵਜੇ ਤੋਂ ਰਾਤ ਜਦੋਂ ਗਏ, ਤੇ ਇਹ ਚੀਜ਼ ਸਾਨੂੰ ਹੁਣ ਇਹ ਜੇ ਉਹ ਲੋਕ ਕਰ ਸਕਦੇ ਇੰਨੀ ਗੱਲ, ਤੇ ਯਾਰ ਸਾਡੇ ਭਰਾ ਜਿਨ੍ਹਾਂ ਦਾ ਉਹ ਸਿੱਖ ਭਰਾ ਆ, ਜਿਨ੍ਹਾਂ ਦੀ ਇਨਸਾਨੀਅਤ ਆ, ਤੇ ਫਿਰ ਉਹ ਕਿਉਂ ਨਹੀਂ ਕਰ ਰਹੇ? ਅਸੀਂ ਬੜੀਆਂ ਬੜੀਆਂ ਗੱਲਾਂ ਕਰ ਰਹੇ ਆ, ਸਾਨੂੰ ਉਹ ਮੁੱਦਾ ਚੱਕਣਾ ਚਾਹੀਦਾ ਸਾਨੂੰ ਉਸ। ਹਾਂ, ਮੈਂ ਉਹ ਗੱਲ ਵਾਰ-ਵਾਰ ਕਹਿੰਦਾ ਆ, ਜਿੱਥੇ ਉਹਦੀ ਗਲਤੀ ਆ ਉਹਨੂੰ ਉਹਦੀ ਸਜ਼ਾ ਦਵਾ ਦੇਵੇ, ਪਰ ਜਿੱਥੇ ਹੁਣ ਦੀ ਗੱਲ ਆ, ਹੁਣ ਤਾਂ ਇਹ ਤਾਂ ਸਾਰਿਆਂ ਦੇ ਸਾਹਮਣੇ ਸਾਬਤ ਹੋ ਗਿਆ ਨਾ ਵੀ ਕੀ ਉਹਦੇ ਨਾਲ ਹੋਇਆ ਆ, ਕੀ ਉਹਦੇ ਨਾਲ ਚੱਲਿਆ, ਕੀ ਉਹਨੂੰ ਉਹਦਾ ਇਨਸਾਫ ਨਹੀਂ ਮਿਲਣਾ ਚਾਹੀਦਾ? ਕੀ ਉਹਦੇ ਕਕਾਰਾਂ ਦੀ ਬੇਅਦਬੀ ਨਹੀਂ? ਕਕਾਰ ਉਹਦਿਆਂ ਦੀ ਬੇਅਦਬੀ ਨਹੀਂ, ਕਕਾਰ ਗੁਰੂ ਪਾਤਸ਼ਾਹ ਦੀ ਬਖਸ਼ੀ ਹੋਈ ਇੱਕ ਮੋਹਰ ਹੈ। ਉਹਨਾਂ ਨੇ ਇੱਕ ਉਹਨੂੰ ਢਾਹ ਲਾਉਣ ਦੀ ਕੋਸ਼ਿਸ਼ ਵੀ ਕੀਤੀ ਹੈ, ਉਹਦੀ ਬੇਅਦਬੀ ਵੀ ਅਸੀਂ ਸਮਝਾਂਗੇ, ਕਿਉਂਕਿ ਇੱਕ ਮੈਂ ਇਹ ਚੀਜ਼ ਸੋਚਦਾ ਹਾਂ ਨਾ ਵੀ ਆਪਾਂ ਕੋਈ ਬੰਦਾ ਉੱਦਾਂ ਲੜ ਪੈਂਦਾ ਜਾਂ ਕੁਛ ਹੋ ਜਾਂਦਾ, ਆਪਾਂ ਕਹਿੰਦੇ ਯਾਰ ਇੱਦਾਂ ਕਿਉਂ ਕੀਤਾ, ਪਰ ਇੱਕ ਵਕੀਲਾਂ ਦੇ ਲਈ ਇਹੋ ਜਿਹਾ ਇੰਸੀਡੈਂਟ ਕਰਨਾ, ਇੱਕ ਵਕੀਲਾਂ ਦੇ ਲਈ ਐਡੀ ਵੱਡੀ ਵਾਰਦਾਤ ਕਰ ਦੇਣੀ, ਉਹ ਵੀ ਕੋਰਟ ਦੇ ਵਿੱਚ, ਤਾਂ ਇਹ ਬਹੁਤ ਗੰਭੀਰ ਮਸਲਾ ਆ। ਇਹ ਉਹਨਾਂ ਨੂੰ ਵੀ ਸੋਚਣਾ ਚਾਹੀਦਾ ਹੈ। ਦੇਖੋ ਇੰਨੀਆਂ ਇੰਨੀਆਂ ਪੜ੍ਹਾਈਆਂ ਕਰਕੇ ਤੁਸੀਂ ਵਕੀਲ ਬਣੇ ਹੋ, ਤੁਸੀਂ ਉਹਨੂੰ ਕੋਰਟ ਕਚਹਿਰੀਆਂ ਦੇ ਵਿੱਚ ਖਿੱਚੋ ਜਾ ਕੇ, ਆਪਣੀਆਂ ਡਾਕੂਮੈਂਟਰੀ ਸਾਰੀ ਪੇਸ਼ ਕਰੋ ਵੀ ਆਹ ਬੰਦਾ ਇਹ ਗਲਤ ਕਰ ਰਿਹਾ, ਉਹਨੂੰ ਸਜ਼ਾ ਦਿਵਾਓ, ਉਹਨੂੰ ਕਲਮ ਨਾਲ ਸਜ਼ਾ ਦਿਵਾਓ ਨਾ ਉਹਨੂੰ ਸਾਰਾ ਕੁਝ। ਤੁਸੀਂ ਇੰਨੇ ਵਕੀਲ ਇਕੱਠੇ ਹੋ, ਤੁਹਾਡੀ ਤਾਂ ਪਾਵਰ ਜ਼ਿਆਦਾ ਹੋਊ ਜੀ, ਉਹ ਇਕੱਲਾ ਤਾਂ ਤੁਸੀਂ ਉਹਨੂੰ ਕੋਰਟ 'ਚ ਘੇਰ ਸਕਦੇ ਹੋ, ਕੋਰਟ 'ਚ ਘੇਰੋ, ਉਸ ਤਰੀਕੇ ਨਾਲ ਘੇਰੋ ਨਾ।
ਜਿਵੇਂ ਤੁਸੀਂ ਆਪਣੀ ਸਟੇਟਮੈਂਟ ਦੇ ਦਰਮਿਆਨ ਸਿੱਖ ਵਕੀਲ ਸਿਮਰਨਜੀਤ ਸਿੰਘ ਅੱਬਾਸੀ ਨੂੰ ਬਰੀ ਕਰ ਦਿੱਤਾ, ਤਾਂ ਦੂਜੇ ਪਾਸੇ ਜਿਹੜੀ ਪ੍ਰਸ਼ਾਸਨ ਦੇ ਵੱਲੋਂ, ਪੁਲਿਸ ਪ੍ਰਸ਼ਾਸਨ ਦੇ ਵੱਲੋਂ ਵੱਖ-ਵੱਖ ਧਾਰਾਵਾਂ ਦੇ ਤਹਿਤ ਮੁਕੱਦਮਾ ਦਰਜ ਕਰਕੇ ਤੇ ਰਿਮਾਂਡ ਦੀ ਵੀ ਮੰਗ ਕੀਤੀ ਗਈ, ਤਾਂ ਕੀ ਲੱਗਦਾ ਕਿ ਫਿਰ ਪ੍ਰਸ਼ਾਸਨ ਦੇ ਧਿਆਨ ਹਿੱਤ ਨਹੀਂ ਸਾਰੀਆਂ ਚੀਜ਼ਾਂ?
ਦੇਖੋ ਜੀ, ਵੱਡੀ ਵੱਡੀ ਤਰਾਸਦੀ ਆ, ਉਹਦਾ ਐਡਵੋਕੇਟ ਦਾ ਜਿਹੜਾ ਲਾਇਸੈਂਸ ਆ ਉਹ ਵੀ ਸਸਪੈਂਡ ਕਰਾਉਣ ਦੇ ਕੱਲ੍ਹ ਮੈਨੂੰ ਜਦੋਂ ਵਕੀਲ ਸਾਹਿਬਾਂ ਨੇ ਇਹ ਦੱਸਿਆ ਗਿਆ ਕਿ ਜਿਹੜਾ ਉਹਦਾ ਲਾਇਸੈਂਸ ਆ ਇੱਕ ਐਡਵੋਕੇਟ ਦਾ, ਉਹਦੀ ਵੀ ਨਾਲ ਐਡ ਔਨ ਕੀਤਾ ਗਿਆ ਵੀ ਇਹਦਾ ਲਾਇਸੈਂਸ ਆ ਜਿਹੜਾ ਇਹ ਰੱਦ ਕੀਤਾ ਜਾਵੇ।
ਉਹਦੇ ਮਾਂ ਪਿਓ ਨੇ ਉਹਨੂੰ ਕਿੰਨੀ ਪੜ੍ਹਾਈ ਕਰਾਈ ਹੋਣੀ ਆ, ਵਕੀਲ ਐਵੇਂ ਥੋੜ੍ਹੀ ਕੋਈ ਬਣ ਜਾਂਦਾ। ਅਸਲ ਯਾਰ ਉਹ ਬੰਦੇ ਨੇ ਪੜ੍ਹਾਈ ਕਰੀ, ਮਿਹਨਤ ਕਰੀ ਆ, ਪੈਸਾ ਲੱਗਿਆ ਆ, ਤੇ ਤੁਸੀਂ ਮਾੜਾ ਜਿਹਾ ਮੂੰਹ ਹਿਲਾ ਦੇਣਾ, ਇੱਕ ਪਾਸੇ ਉਹਨੂੰ ਕੁੱਟ ਲਿਆ ਤੇ ਇੱਕ ਪਾਸੇ ਉਹਨੂੰ ਐਡ ਆਨ ਕਰਾਓ ਵੀ ਇਹਦਾ ਜੀ ਲਾਇਸੈਂਸ ਵੀ ਸਸਪੈਂਡ ਕਰਾਓ।
ਇਸੇ ਲਾਇਸੈਂਸ ਨੂੰ ਪ੍ਰਾਪਤ ਕਰਨ ਵਾਸਤੇ ਬਹੁਤ ਵੱਡਾ ਉੱਦਮ ਤੇ ਬਹੁਤ ਸਾਰਾ ਸਮਾਂ ਲਾਉਣਾ ਪਿਆ, ਫਿਰ ਰੱਦ ਕਰਤਾ ਤੇ।
ਬਿਲਕੁਲ ਜੀ ਬਿਲਕੁਲ। ਦੇਖੋ ਰਾਤ ਜਦੋਂ ਇਹ ਹੋਇਆ ਵੀ ਸ਼ਾਇਦ ਮੈਨੂੰ ਵਕੀਲ ਸਾਹਿਬ ਨੇ ਰਾਤ ਦੱਸਿਆ ਵੀ ਉਹਨਾਂ ਦੇ ਜਿਹੜੇ ਲਾਇਸੈਂਸ ਆ ਉਹ ਵੀ ਸਸਪੈਂਡ ਆ ਤਕਰੀਬਨ। ਬਾਕੀ ਉਹਨਾਂ ਨੂੰ ਜਿਹੜਾ ਇਹਨਾਂ ਨੇ ਅਦਾਲਤ ਦੇ ਵਿੱਚ ਵੀ, ਮੈਂ ਕਹਿੰਦਾ ਵੀ ਦੇਖੋ ਇੱਕ ਸਾਡੀ ਜਿਹੜੀ ਪੁਲਿਸ ਹੈ, ਪੁਲਿਸ ਨੂੰ ਵੀ ਤਾਂ ਜੇ ਕੋਈ ਤਸਵੀਰ ਅਸੀਂ ਦੇਖ ਹੀ ਲਈ ਆ, ਸਾਰਿਆਂ ਨੇ ਦੇਖ ਲਿਆ ਆ, ਪ੍ਰਸ਼ਾਸਨ ਨੇ ਦੇਖ ਲਿਆ ਆ, ਤਾਂ ਉਹ ਜੱਜ ਸਾਹਿਬ ਤੱਕ ਵੀ ਇਹ ਚੀਜ਼ਾਂ ਪਹੁੰਚ ਗਈਆਂ ਹੋਣਗੀਆਂ।
ਬਹੁਤ ਸਾਰੀਆਂ ਜਥੇਬੰਦੀਆਂ ਸੱਚ ਦਾ ਸਿਧਾਂਤ ਦਾ ਢੰਡੋਰਾ ਪਿੱਟਦੀਆਂ ਨੇ। ਕੀ ਲੱਗਦਾ ਫਿਰ ਨਿਹੰਗ ਸਿੰਘ ਸੰਪਰਦਾਵਾਂ ਨੇ, ਸਿੱਖ ਜਥੇਬੰਦੀਆਂ ਨੇ ਇਸ ਮਾਮਲੇ ਦੇ ਵਿੱਚ ਕਿਸੇ ਨਾ ਕਿਸੇ ਤਰੀਕੇ ਦਾ ਕੋਈ ਐਕਸ਼ਨ ਲੈਣ ਜਾ ਰਹੇ ਹੋ ਤੁਸੀਂ?
ਬਿਲਕੁਲ ਜੀ, ਜਿੱਦਾਂ ਰਾਤ ਬਾਬਾ ਕੁਲਵਿੰਦਰ ਜੀ ਉਹਨਾਂ ਨਾਲ ਮੇਰੀ ਗੱਲ ਹੋਈ ਸੀਗੀ, ਉਹਨਾਂ ਦੇ ਸਿੰਘ ਨੂੰ ਕੱਲ੍ਹ ਮੈਂ ਕਾਲ ਲਾਇਆ ਸੀ ਤੇ ਉਹ ਹੜ੍ਹ ਪੀੜਤਾਂ ਉੱਧਰ ਗਏ ਹੋਏ ਆ ਤੇ ਉਹ ਵੀ ਆ ਜਾਣਗੇ। ਬਾਕੀ ਰਾਤ ਬਾਬਾ ਰਾਜਾ ਰਾਜ ਜੀ ਨਾਲ ਬੈਠੇ ਸੀ ਤੇ ਬਾਬਾ ਰਾਜਾ ਰਾਜ ਜੀ ਉਹਨਾਂ ਨੇ ਵੀ ਰਾਤ ਪ੍ਰਸ਼ਾਸਨ ਨੂੰ ਵੀ ਕਾਲ ਲਾ ਦਿੱਤੀ ਗਈ ਆ ਵੀ ਭਾਈ ਇਸ 'ਤੇ ਤੁਸੀਂ ਇਹ ਗਲਤ ਹੋਇਆ ਜੋ ਵੀ ਆ। ਪਰ ਉਹ ਡੀਐਸਪੀ ਸਾਹਿਬ ਨਾਲ ਜਦੋਂ ਗੱਲ, ਐਸਐਸਪੀ ਸਾਹਿਬ ਮੈਡਮ ਨਾਲ ਜਦੋਂ ਰਾਤ ਗੱਲ ਹੋਈ ਤੇ ਉਦੋਂ ਮੈਂ ਵੀ ਮੌਜੂਦ ਕੋਲੇ ਹੀ ਬੈਠਾ ਸੀ, ਤਾਂ ਉਹਨਾਂ ਨੇ ਵੀ ਇਹ ਚੀਜ਼ ਵੈਸੇ ਮੰਨੀ ਆ ਵੀ ਇਹ ਚੀਜ਼ ਜੋ ਕੁਛ ਚੀਜ਼ ਹੋਈ ਆ ਵੈਸੇ ਗਲਤ ਹੋਈ ਆ, ਵੀ ਜੋ ਵੀ ਕੁਛ ਹੋਇਆ ਆ ਕੋਈ ਗੱਲ ਨਹੀਂ, ਵੀ ਅਸੀਂ ਇਹਦੇ ਧਿਆਨ 'ਚ ਆ। ਤੇ ਬਾਕੀ ਜਿੰਨੀ ਜੋ ਮੈਂ ਕਹਿੰਦਾ ਹਰੇਕ ਦਾ ਸਾਡਾ ਫਰਜ਼ ਬਣਦਾ ਆ, ਜਦੋਂ ਅਸੀਂ ਹੋਰਾਂ ਲਈ ਸਿੱਖ ਕੌਮ ਲੜ ਸਕਦੀ ਆ ਤੇ ਇੱਕ ਨਿਆਂ ਦੀ ਗੱਲ ਕਰਦੇ ਆ ਆਪਾਂ, ਜਿੱਦਾਂ ਹਮੇਸ਼ਾ ਮੈਂ ਪਹਿਲਾਂ ਵੀ ਗੱਲ ਕੀਤੀ ਯਾਰ, ਜੇ ਉਹਦੀ ਕੋਈ ਗਲਤੀ ਆ ਤੇ ਉਹਨੂੰ ਉਸ ਤਰੀਕੇ ਨਾਲ ਸਜ਼ਾ ਦਵਾ ਦਿੰਦੇ ਜਾਂ ਦਵਾ ਦਿਓ। ਪਰ ਜੋ ਹੁਣ ਤਾਂ ਉਹਦੇ ਨਿਆਂ ਦੀ ਗੱਲ ਆ ਗਈ ਨਾ, ਇੱਕ 35-40 ਜਾਣੇ ਉਹਨੂੰ ਸਿੱਖੀ ਸਰੂਪ ਦੇ ਵਿੱਚ ਤੁਸੀਂ ਢਾਹ ਕੇ ਕੁੱਟ ਰਹੇ ਹੋ, ਉਹਨੂੰ ਮਾਰ ਰਹੇ ਹੋ, ਉਹਨੂੰ ਜਲੀਲ ਕਰ ਰਹੇ ਹੋ। ਇੱਕ ਮਾਂ ਦੇ ਲਈ ਇਹ ਤਸਵੀਰਾਂ ਸੋਸ਼ਲ ਮੀਡੀਆ 'ਤੇ ਵੇਖਣੀਆਂ ਬੜੀਆਂ ਔਖੀਆਂ ਹੁੰਦੀਆਂ। ਉਹਦੀ ਮਾਂ ਕੱਲ੍ਹ ਦੀ ਰੋ ਰਹੀ ਆ, ਰਾਤ ਵੀ ਉਹਦੇ ਨਾਲ ਉਹਨਾਂ ਨਾਲ ਗੱਲ ਹੋਈ ਆ ਤੇ ਹੁਣ ਉਹਦੀ ਮਾਂ ਜਿਹੜੀ ਵਿਚਾਰੀ ਉਹ ਇੱਥੇ ਪਹੁੰਚੀ ਹੋਈ ਆ। ਤੇ ਇਸ ਕਰਕੇ ਮੈਂ ਉਹੀ ਗੱਲ ਕਹਿੰਦਾ ਵੀ ਸਾਡੇ ਜਿਹੜੇ ਸਿੱਖ ਵਕੀਲ ਹੈ ਵੀ ਉਹ ਆਪਾਂ ਇਹ ਨਹੀਂ ਕਹਿੰਦੇ ਵੀ ਪ੍ਰੈਸ਼ਰਾਈਜ਼ ਕਰ ਰਹੇ ਉਹਨਾਂ ਨੂੰ ਵੀ ਨਹੀਂ ਨਹੀਂ ਤੁਸੀਂ ਇਹਦੇ ਹੱਕ 'ਚ ਹੀ ਬੋਲੋ, ਹੱਕ 'ਚ ਹੀ ਬੋਲੋ। ਆਪਾਂ ਇਹ ਗੱਲ ਕਹਿੰਦੇ ਆ ਵੀ ਤੁਸੀਂ ਸੱਚ ਦਾ ਸਾਥ ਦਿਓ, ਜੋ ਕੁਛ ਹੁਣ ਹੋਇਆ ਇੱਕ ਉਹਦੇ 'ਤੇ ਇੱਕ ਸਟੇਟਮੈਂਟ ਤਾਂ ਦੇਵੋ ਵੀ ਕੀ ਇਹ ਸਹੀ ਹੋਇਆ, ਕੀ ਇੱਦਾਂ ਹੋਣਾ ਚਾਹੀਦਾ ਸੀ ਜਾਂ ਇੱਦਾਂ ਕਿਉਂ ਹੋਇਆ। ਉਹਦੀ ਇੱਕ ਸਾਨੂੰ ਸਟੇਟਮੈਂਟ ਜ਼ਰੂਰ ਦੇਣੀ ਚਾਹੀਦੀ ਆ ਇੱਕ ਹਰ ਇੱਕ ਨੂੰ। ਇੱਕ ਵਕੀਲ ਹੋਣ ਦੇ ਨਾਤੇ ਜਿਹੜੇ ਵੱਡੇ ਸਾਡੇ ਵਕੀਲ ਸਾਹਿਬਾਨ ਆ, ਜਿਹੜੇ ਚੰਗੇ ਆ, ਜਿਨ੍ਹਾਂ 'ਤੇ ਅਸੀਂ ਵੀ ਮਾਣ ਕਰਦੇ ਆ, ਉਹਨਾਂ ਨੂੰ ਇੱਕ ਸਟੇਟਮੈਂਟ ਜ਼ਰੂਰ ਦੇਣੀ ਚਾਹੀਦੀ ਆ। ਇੱਕ ਬਾਰ ਐਸੋਸੀਏਸ਼ਨ ਤੋਂ ਸਾਈਡ 'ਤੇ ਰੱਖ ਕੇ ਇੱਕ ਉਹਨਾਂ ਦਾ ਡਰ ਨਹੀਂ ਰੱਖਣਾ ਵੀ ਯਾਰ ਸ਼ਾਇਦ ਇਹ ਸਾਡੇ ਖਿਲਾਫ ਬੋਲਣਗੇ ਜਾਂ ਫਿਰ ਕੀ ਹੋ ਜਾਊਗਾ ਸਾਡਾ ਹੈ ਨਾ ਗਰੁੱਪ ਆ ਜਾਂ ਕੁਛ। ਇੱਕ ਇਨਸਾਨੀਅਤ ਦੇ ਨਾਤੇ ਸਿਰਫ ਚਾਰ ਸ਼ਬਦਾਂ 'ਚ ਇਹੀ ਦੱਸ ਦੇਣਾ ਚਾਹੀਦਾ ਕਿ ਇਹ ਸਹੀ ਹੋਇਆ ਜਾਂ ਗਲਤ ਹੋਇਆ ਜਾਂ ਕੀ ਹੋਣਾ ਚਾਹੀਦਾ ਸੀ।
ਬਿਲਕੁਲ।
ਤਮਾਮ ਸਾਰੇ ਸਵਾਲਾਂ ਨੂੰ ਲੈ ਕੇ ਗੱਲਬਾਤ ਕਰਨ ਦਾ ਯਤਨ ਕੀਤਾ ਹੈ। ਪਿਛਲੇ ਦਿਨਾਂ ਦੇ ਵਿੱਚ ਸਿੱਖ ਵਕੀਲ ਸਿਮਰਨਜੀਤ ਸਿੰਘ ਅਬਾਸੀ ਦੇ ਨਾਲ ਇੱਕ ਵਕੀਲਾਂ ਦੇ ਸਮੂਹ ਦੇ ਵੱਲੋਂ ਜੋ ਹਾਈ ਕੋਰਟ ਦੇ ਵਿੱਚ ਜਿਸ ਤਰੀਕੇ ਦਾ ਵਤੀਰਾ ਕੀਤਾ ਗਿਆ, ਤਾਂ ਇਸੇ ਨੂੰ ਲੈ ਕੇ ਤਮਾਮ ਸਾਰੇ ਸਵਾਲ ਜਿਹੜੇ ਨੇ ਉਹ ਭਵਿੱਖ ਦੇ ਗਰਭ ਦੇ ਵਿੱਚ ਨੇ ਔਰ ਕਿਸ ਤਰੀਕੇ ਦੇ ਨਾਲ ਇਸ ਮਾਮਲੇ ਦੇ ਵਿੱਚ ਅਬਾਸੀ ਨੂੰ ਨਜਾਤ ਮਿਲਦੀ ਹੋਈ ਨਜ਼ਰ ਆਵੇਗੀ ਔਰ ਬਾਰ ਐਸੋਸੀਏਸ਼ਨ ਦੇ ਸਮੂਹਕ ਵਕੀਲਾਂ ਦਾ ਇਸ ਦੇ ਉੱਪਰ ਕਿਸ ਤਰੀਕੇ ਦਾ ਭਵਿੱਖ ਦੇ ਵਿੱਚ ਰੁਖ ਹੋ ਸਕਦਾ ਹੈ, ਤਮਾਮ ਸਾਰੀ ਗੱਲਬਾਤ ਦੂਜੀ ਧਿਰ ਦੇ ਨਾਲ ਵੀ ਲੈ ਕੇ ਹਾਜ਼ਰ ਹੋਵਾਂਗੇ। ਧੰਨਵਾਦ।